ਸਾਡੇ ਨਾਲ ਜੀ ਆਹ ਸਾਰਾ ਰਸਤਾ ਇਹਨਾਂ ਬਲੌਕ ਕੀਤਾ ਹੈ ਜੀ ਇੱਕ ਉਹਦੇ ਨਾਂ ਤੇ, ਤੇ ਆਹ ਸਾਡਾ ਬੂਥ ਆ ਜੀ। ਆਹ ਦੇਖੋ, ਬੂਥ ਕੈਪਚਰਿੰਗ ਤੇ ਹੋਰ ਕੀ ਹੈ ਜੀ। ਆਹ ਦੇਖੋ ਜੀ, ਸਾਡਾ ਬੂਥ ਦੇ ਉੱਤੇ ਪੁਲਿਸ ਲਾਈ ਇਹਨਾਂ ਸਾਰੇ ਜੀ ਲਿਆ ਕੇ, ਇੱਕ ਚੈਕਿੰਗ ਦੇ ਬਹਾਨਾ ਲਾ ਕੇ ਜੀ।
ਪਿੰਡ ਦੇ ਜਿਹੜੇ ਵਿਰੋਧੀ ਬੰਦੇ ਆ,
ਆਪਣੇ ਬੰਦੇ ਨੂੰ ਪ੍ਰੋਬਲਮ ਆਈ ਹੈ, ਦੱਸੋ ਹੁਣ।
ਆਪਣੇ ਬੰਦੇ ਨੂੰ ਪ੍ਰੋਬਲਮ ਨਹੀਂ ਆ।
ਆਜੋ ਆਜੋ ਆਜੋ।
ਤੈਨੂੰ ਪਤਾ ਕਰਦਾ।
ਤਲਾਸ਼ੀ ਤਲਾਸ਼ੀ ਕਰਨੀ ਆ।
ਕਰਕੇ ਫੇਰ ਸ਼ਿਕਾਇਤ ਕਰਤੀ ਦੁਬਾਰਾ ਡੀਸੀ
ਆ ਇੰਨੀ ਬਣਾਉਣੀ ਯਾਰ ਯਾਰ ਅੱਗੇ ਭਾਈ ਤੁਸੀਂ ਕੈਮਰਾ ਮਾਰੋ, ਇਹ ਪਿੰਡ ਕਸੇਲ ਆ ਜੀ। ਸਾਰੀ ਪੁਲਿਸ ਨੇ ਰੋਡ ਜਾਮ ਕੀਤੇ ਚਾਰੇ ਚੌਂਕ ਜੀ। ਆਹ ਦੇਖ ਲਓ ਜੀ ਪੁਲਿਸ, ਇੱਧਰ ਅਕਾਲੀ ਦਲ ਦਾ ਬੂਥ ਆ ਜੀ। ਆਹ ਘੱਟੋ ਘੱਟ ਵੀਹ ਗੱਡੀਆਂ ਪੁਲਿਸ ਨੇ ਲਾਈਆਂ ਜੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ, ਬੂਥ ਕੈਪਚਰ ਕੀਤੇ ਜਾ ਰਿਹਾ ਖਾਕੀ ਵਰਦੀ ਵੱਲੋਂ।
ਸਾਡਾ ਬੂਥ ਜਿਹੜਾ ਹੈ ਖਾਲੀ ਕਰ ਦਿੱਤਾ ਹੋਇਆ। ਫੋਰਸ ਵੇਖੋ ਕਿੰਨੀ ਲਾਈ ਹੋਈ ਬੂਥ ਦੇ ਆਲੇ ਦੁਆਲੇ, ਤੇ ਤੁਸੀਂ ਆਪੇ ਦੇਖ ਲਓ ਵੀ ਸ਼ਰੇਆਮ ਧੱਕੇਸ਼ਾਹੀ ਚੱਲ ਰਹੀ ਆ, ਤੇ ਫਿਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ। ਵਿਕਟਮ ਕਾਰਡ ਹੈ ਇਹ? ਤੁਹਾਨੂੰ ਦਿਖ ਰਿਹਾ ਇਹ ਵਿਕਟਮ ਕਾਰਡ ਆ? ਤੁਸੀਂ ਦੇਖੋ ਕਿੱਥੋਂ ਤੱਕ ਇਹਨਾਂ ਨੇ ਫੋਰਸ ਲਾਈ।
ਧੱਕਾ ਕੀਤਾ ਜਾ ਰਿਹਾ, ਸ਼ਰੇਆਮ ਧੱਕਾ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਜੀ। ਆਹ ਸਾਡਾ ਜੱਗਾ ਸਰਪੰਚ ਹੈ ਜੀ। ਪਹਿਲਾਂ ਇਹਦੀ ਤਲਾਸ਼ੀ ਲਈ ਧੱਕਾ ਕੀਤਾ ਗਿਆ, ਸਾਰਾ ਰੋਡ ਬਲੌਕ ਕੀਤਾ ਜੀ। ਸਾਡੇ ਨਾਲ ਨਜਾਇਜ਼ ਹੋ ਰਹੀ ਹੈ ਜੀ, ਬਹੁਤ ਨਜਾਇਜ਼ ਕੀਤੀ ਜਾ ਰਹੀ ਹੈ ਸਾਡੇ ਨਾਲ ਜੀ। ਜੰਗ ਵਰਗਾ ਮਾਹੌਲ ਬਣਾਇਆ ਜੀ ਸਾਡੇ ਨਾਲ, ਤੰਗ ਕੀਤਾ ਜਾ ਰਿਹਾ ਜੀ ਸਾਨੂੰ।